ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲਜਿੰਦਰ ਕਿਚਨ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਆਪਾਂ ਬਣਾਉਣ ਲੱਗੇ ਹਾਂ ਪਨੀਰ ਡੋਸਾ। ਉਹਦੇ ਲਈ ਆਪਾਂ ਇੱਕ ਕੌਲੀ ਚੌਲਾਂ ਦਾ ਆਟਾ ਲਿਆ ਆ। ਤੁਸੀਂ ਚੌਲਾਂ ਨੂੰ ਵੀ ਭੇਂ ਕੇ ਪੀਹ ਸਕਦੇ ਆ। ਆਪਾਂ ਚੌਲਾਂ ਦਾ ਆਟਾ ਲਿਆ, ਇਹਨੂੰ ਪਾਣੀ ਪਾ ਕੇ ਤੇ ਸਵਾਰ ਕੇ ਇਹਨੂੰ ਮਿਕਸ ਕਰਕੇ ਜਿਹੜਾ ਢੱਕ ਕੇ ਰੱਖ ਦੇਣਾ ਤਾਂ ਕਿ ਇਹ ਚੌਲਾਂ ਦਾ ਆਟਾ ਜਿਹੜਾ ਫੁੱਲ ਜਾਵੇ ਚੰਗੀ ਤਰ੍ਹਾਂ। ਥੋੜ੍ਹਾ ਜਿਹਾ ਪਾਣੀ ਇਹਦੇ ਵਿੱਚ ਹੋਰ ਪਾਉਣੇ ਆ ਤੇ ਜ਼ਿਆਦਾ ਨਹੀਂ ਪਾਉਣਾ ਪਹਿਲਾਂ ਆਪਾਂ, ਬਸ ਐਦਾਂ ਮਿਕਸ ਕਰਕੇ ਤੇ ਇਹਨੂੰ ਆਪਾਂ ਰੱਖ ਦੇਣਾ ਢੱਕ ਕੇ। ਆਟਾ ਫੁੱਲ ਜਾਊਗਾ, ਉਨੀ ਦੇਰ 'ਚ ਆਪਾਂ ਇਹਦੀ ਜਿਹੜੀ ਸਟਫਿੰਗ ਵਿੱਚ ਇਹਦੇ ਪਾਣੀ ਆ, ਭਰਨੀ ਆ, ਉਹ ਆਪਾਂ ਜਿਹੜੀ ਆ ਤਿਆਰ ਕਰ ਲਵਾਂਗੇ। ਬਿਲਕੁਲ ਸੌਖਾ ਤਰੀਕਾ ਆ ਪਨੀਰ ਡੋਸਾ ਬਣਾਉਣ ਦਾ। ਵੀਡੀਓ ਨੂੰ ਸਕਿੱਪ ਨਾ ਕਰਿਓ, ਐਂਡ ਤੱਕ ਦੇਖਿਓ ਤੇ ਬਿਲਕੁਲ ਸੌਖੇ ਤਰੀਕੇ ਦੇ ਨਾਲ ਆਪਾਂ ਜਿਹੜਾ ਘਰੇ ਡੋਸਾ ਤਿਆਰ ਕਰ ਲੈਣਾ। ਇਹ ਅੱਧਾ ਕੁ ਚਮਚਾ ਆਪਾਂ ਤੇਲ ਦਾ ਪਾਣਾ, ਜ਼ਿਆਦਾ ਨਹੀਂ ਪਾਇਆ ਤੇਲ ਮੈਂ, ਅੱਧਾ ਕੁ ਚਮਚਾ। ਇਹ ਜੀਰਾ ਪਾਤਾ, ਥੋੜਾ ਜਿਹਾ ਜੀਰਾ ਪਾਇਆ ਆਪਾਂ ਤੇ ਪਿਆਜ਼ ਪਾਤਾ ਬਰੀਕ ਬਰੀਕ ਕੱਟ ਕੇ। ਪਿਆਜ਼ ਨੂੰ ਵੀ ਆਪਾਂ ਜਿਹੜਾ ਆ ਜ਼ਿਆਦਾ ਨਹੀਂ ਪਕਾਉਣਾ, ਬਸ ਇਹਨੂੰ ਨਰਮ ਕਰਨਾ ਰੱਖਣਾ ਆਪਾਂ, ਕਰੰਚੀ ਜਿਹਾ ਹੀ ਆ, ਬਸ ਮਾੜਾ ਜਿਹਾ ਨਰਮ ਕਰ ਲੈਣਾ ਆਪਣਾ, ਕੱਚਾ ਕੱਚਾ ਜਿਹਾ ਇਹਨੂੰ ਰੱਖਣਾ, ਜ਼ਿਆਦਾ ਨਹੀਂ ਇਹਨੂੰ ਕਾਲਾ ਜਿਹਾ ਕਰਨਾ। ਤੇ ਇਹਨੂੰ ਵੀ ਆਪਾਂ ਥੋੜਾ ਜਿਹਾ ਸੇਕ ਲਵਾ ਲੈਂਦੇ ਆ ਤੇ ਫਿਰ ਇਹਦੇ ਵਿੱਚ ਪਾਣੇ ਆਪਾਂ ਦੋ ਤਿੰਨ ਹਰੀਆਂ ਮਿਰਚਾਂ। ਵੀਡੀਓ ਤੁਹਾਨੂੰ ਪਤਾ ਹੀ ਅਸੀਂ ਬਿਲਕੁਲ ਸੌਖੇ ਤਰੀਕੇ ਨਾਲ ਬਣਾਉਣੇ ਹੁੰਨੇ ਆ, ਛੋਟੀ ਰੱਖ ਕੇ ਬਣਾਉਣੇ ਹੁੰਨੇ ਆ ਤੇ ਜਿਹੜਾ ਵੀ ਸੌਖੇ ਤੋਂ ਸੌਖਾ ਤਰੀਕਾ ਹੋਵੇ ਆਪਾਂ ਉੱਦਾਂ ਰੈਸਪੀ ਤਿਆਰ ਕਰੀਦੀ ਆ। ਹਰ ਕੋਈ ਬਣਾ ਸਕਦਾ ਆ ਸਾਡੀ ਰੈਸਪੀ ਜਿਹੜੀ ਦੇਖ ਕੇ। ਤੇ ਹਰੀਆਂ ਮਿਰਚਾਂ ਦੋ ਤਿੰਨ ਕੱਟ ਕੇ ਆਪਾਂ ਪਾ ਦਿੱਤੀਆਂ ਆ, ਉਹਨਾਂ ਨੂੰ ਵੀ ਸੇਕ ਲੱਗ ਗਿਆ। ਨਮਕ ਪਾ ਲਿਆ ਆ, ਥੋੜੀ ਜਿਹੀ ਇੱਕ ਪਿੰਚ ਹਲਦੀ ਪਾ ਦਿੰਨੇ ਆ, ਜ਼ਿਆਦਾ ਨਹੀਂ ਪਾਉਣੀ ਹੈਗੀ, ਬਿਲਕੁਲ ਥੋੜੀ ਜਿਹੀ, ਮਾੜਾ ਜਿਹਾ ਕਲਰ ਚੇਂਜ ਕਰਨਾ ਆਪਾਂ ਇਹਦਾ। ਤੇ ਇਹਨੂੰ ਕਰ ਲਿਆ ਆਪਾਂ ਮਿਕਸ ਤੇ ਸੇਕ ਲਵਾ ਲੈਂਦੇ ਹਲਦੀ ਨੂੰ ਵੀ ਜਰਾ ਕੁ। ਤੇ ਫਿਰ ਇਹਦੇ ਵਿੱਚ ਆਪਾਂ ਜਿਹੜਾ ਪਨੀਰ ਨਾ ਇਹ ਪਾਇਆ ਆਪਾਂ ਚਾਟ ਮਸਾਲਾ ਜੀ। ਚਾਟ ਮਸਾਲੇ ਨਾਲ ਵੀ ਟੇਸਟ ਜਿਹੜਾ ਬਹੁਤ ਸੋਹਣਾ ਵਧੀਆ ਬਣ ਜਾਂਦਾ ਹਰ ਇੱਕ ਚੀਜ਼ ਦਾ। ਤੇ ਫਿਰ ਜਿਹੜਾ ਆਪਾਂ ਮਲਾਈ ਬਣਾਈ ਸੀ, ਘਿਓ ਬਣਾਇਆ ਸੀ ਨਾ, ਉਹ ਤੋਂ ਪਨੀਰ ਕੱਢਿਆ ਸੀ ਤੇ ਉਹ ਪਨੀਰ ਜਿਹੜਾ ਉਹ ਪਾ ਦੇਣਾ ਆਪਾਂ ਤੇ ਇਹਨੂੰ ਮਿਕਸ ਕਰ ਲੈਂਦੇ ਸਵਾਰ ਕੇ। ਜਿਹੜਾ ਪਨੀਰ ਇਹ ਆਪਾਂ ਨਾ ਡੋਸੇ ਵਾਸਤੇ ਤਿਆਰ ਕਰਨਾ ਹੁੰਦਾ ਆ, ਇਹ ਪਨੀਰ ਆਪਾਂ ਨੂੰ ਸੁੱਕਾ ਸੁੱਕਾ ਚਾਹੀਦਾ ਹੁੰਦਾ ਆ, ਜ਼ਿਆਦਾ ਇਹ ਨਰਮ ਜਿਹਾ ਨਹੀਂ ਚਾਹੀਦਾ। ਇਸ ਕਰਕੇ ਆਪਾਂ ਤੇਲ ਵੀ ਘੱਟ ਪਾਇਆ ਇਹਦੇ ਵਿੱਚ ਤੇ ਇਸੇ ਤਰ੍ਹਾਂ ਇਹਨੂੰ ਖੁੱਲ੍ਹਾ ਰੱਖ ਕੇ ਆਪਾਂ ਪਕਾਇਆ, ਕਿਉਂਕਿ ਆਪਾਂ ਇਹਨੂੰ ਜਿਹੜਾ ਡੋਸੇ ਦੇ ਉੱਤੇ ਪਾਉਣਾ ਆ ਤੇ ਫਿਰ ਇਹ ਜ਼ਿਆਦਾ ਨਰਮ ਜਿਹਾ ਹੋਊਗਾ ਤਾਂ ਉਹ ਵੀ ਸੌਗੀ ਜਿਹਾ ਹੋ ਜਾਣਾ ਡੋਸਾ ਵੀ ਆਪਣਾ। ਇਸ ਕਰਕੇ ਇਹਨੂੰ ਸੁੱਕਾ ਜਿਹਾ ਆਪਾਂ ਬਣਾਉਣਾ ਪਨੀਰ ਨੂੰ। ਤੇ ਬਸ ਇਸ ਤਰ੍ਹਾਂ ਇਹਨੂੰ ਜਿਹੜਾ ਆ ਸਵਾਰ ਕੇ ਮਿਕਸ ਕਰ ਲੈਂਦੇ ਆ, ਪਕਾ ਲੈਂਦੇ ਆ ਤੇ ਫਿਰ ਇਹਨੂੰ ਇੱਕ ਪਲੇਟ ਦੇ ਵਿੱਚ ਆਪਾਂ ਕੱਢ ਦਿੰਨੇ ਆ। ਤੇ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਘਰੇ ਆਪਾਂ ਪਨੀਰ ਡੋਸਾ ਬਣਾ ਕੇ ਤਿਆਰ ਕਰ ਸਕਦੇ। ਬੱਚੇ ਬਹੁਤ ਖੁਸ਼ ਹੋ ਜਾਊਗੇ ਤੁਹਾਡੇ ਤੇ ਤੁਸੀਂ ਐਦਾਂ ਬਣਾ ਕੇ ਉਹਨਾਂ ਨੂੰ ਘਰੇ ਚੀਜ਼ਾਂ ਦਿਆ ਕਰੋ ਤੇ ਬਾਹਰੋਂ ਖਾਣ ਦੀ ਲੋੜ ਹੀ ਨਹੀਂ ਪਊਗੀ। ਲਓ ਜੀ, ਇੱਕ ਪਲੇਟ ਦੇ ਵਿੱਚ ਆਪਾਂ ਕੱਢ ਲਿਆ ਇਹਨੂੰ।
ਤੇ ਚੌਲਾਂ ਦਾ ਆਟਾ ਜਿਹੜਾ ਆਪਾਂ ਮਿਕਸ ਕੀਤਾ ਸੀ, ਉਹਦੇ ਵਿੱਚ ਆਪਾਂ ਪਾਣੇ ਕਾਲੀ ਮਿਰਚ ਤੇ ਥੋੜਾ ਜਿਹਾ ਪਾ ਲੈਣੇ ਆਪਾਂ ਇਹ 'ਚ ਨਮਕ, ਬਾਹਰੋਂ ਵੀ ਫਿੱਕਾ ਨਾ ਰਵੇ ਇਹ। ਅਗਰ ਤੁਹਾਡੇ ਕੋਲੋਂ ਚੌਲਾਂ ਦੇ ਆਟੇ ਦਾ ਇਕੱਲੇ ਦਾ ਡੋਸਾ ਨਹੀਂ ਬਣਦਾ, ਟੁੱਟਦਾ ਆ, ਤਾਂ ਤੁਸੀਂ ਇਹਦੇ ਵਿੱਚ 3-4 ਚਮਚੇ ਜਿਹੜੇ ਮੈਦੇ ਦੇ ਪਾ ਲਓ, ਫਿਰ ਨਹੀਂ ਟੁੱਟੂਗਾ ਇਹ। ਥੋੜਾ ਜਿਹਾ ਪਾਣੀ ਆਪਾਂ ਹੋਰ ਪਾਇਆ। ਹੁਣ ਪਾਣੀ ਪਾ ਕੇ ਇਹਨੂੰ ਆਪਾਂ ਜਿਹੜਾ ਆ ਚੰਗੀ ਤਰ੍ਹਾਂ ਫੇਰ ਮਿਕਸ ਕਰ ਲੈਂਦੇ ਆ। ਵੀਡੀਓ ਮੇਰੀ ਚੰਗੀ ਲੱਗਦੀ ਹੁੰਦੀ ਹੈ ਤਾਂ ਵੀਡੀਓ ਨੂੰ ਲਾਈਕ ਕਰਿਆ ਕਰੋ ਜੀ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਮੈਨੂੰ ਦੱਸਿਆ ਕਰੋ, ਸਪੋਰਟ ਕਰਿਆ ਕਰੋ ਮੇਰੇ ਚੈਨਲ ਨੂੰ। ਨਵੇਂ ਵੀਵਰ ਜਿਹੜੇ ਜੁੜਦੇ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਤੇ ਬੜੀ ਕੜਛੀ ਦੇ ਨਾਲ ਆਪਾਂ ਜਿਹੜਾ ਇਹਨੂੰ ਇੱਕ ਵਾਰੀ ਇਸ ਤਰ੍ਹਾਂ ਰਲਾ ਲੈਂਦੇ ਆ। ਤੇ ਤਵਾ ਆਪਾਂ ਰੱਖਿਆ ਆ ਗਰਮ, ਤਵਾ ਜਿਹੜਾ ਨੌਨ ਸਟਿਕ ਲੈਣਾ ਆ। ਦੇਖੋ, ਇਦਾਂ ਦਾ ਇਹਨੂੰ ਆਪਾਂ ਮਿਕਸ ਕਰ ਲਿਆ ਸਵਾਰ ਕੇ। ਤੇ ਤਵੇ ਦੇ ਉੱਤੇ ਹੁਣ ਆਪਾਂ ਪਾਉਨੇ ਆ ਪਾਣੀ, ਚੰਗੀ ਤਰ੍ਹਾਂ ਇਦਾਂ ਛਿੱਟਾ ਮਾਰਨਾ ਸਵਾਰ ਕੇ ਤੇ ਇਹਨੂੰ ਕੱਪੜੇ ਦੇ ਨਾਲ ਸਾਫ਼ ਕਰ ਲੈਣਾ। ਹਰ ਵਾਰੀ ਜਦੋਂ ਵੀ ਡੋਸਾ ਪਾਉਣਾ ਆ ਨਾ, ਅਗਲਾ ਡੋਸਾ ਜਦੋਂ ਵੀ ਪਾਉਣਾ ਆ, ਤੇ ਇਹਨੂੰ ਸਾਫ਼ ਕਰਨਾ ਪਾਣੀ ਦਾ ਛਿੱਟਾ ਮਾਰ ਕੇ। ਤੇ ਇਹ ਜਿਹੜਾ ਹੈਗਾ ਕੱਲਾ ਚੌਲਾਂ ਦਾ ਆਟਾ, ਇਸ ਕਰਕੇ ਇਹਨੂੰ ਐਸੇ ਤਰ੍ਹਾਂ ਕੜਛੀ ਦੇ ਨਾਲ ਪਾਉਣਾ ਪੈਣਾ ਆ। ਜੇ ਆਪਾਂ ਕੜਛੀ ਦੇ ਉੱਤੇ ਘੁਮਾਵਾਂਗੇ ਤਾਂ ਇਹਨੇ ਇਕੱਠਾ ਹੋ ਜਾਣਾ। ਤੁਹਾਡੇ ਕੋਲ ਟੁੱਟਦਾ ਆ ਤੇ ਤੁਸੀਂ ਇਹਦੇ ਵਿੱਚ ਚੌਲਾਂ ਦਾ ਆਟਾ ਪਾਓ, ਸੌਰੀ ਜੀ, ਮੈਦਾ ਪਾਓ ਇਹਦੇ ਵਿੱਚ। 3-4 ਚਮਚੇ ਮੈਦੇ ਦੇ ਪਾ ਲਓ। ਸੇਕ ਨੂੰ ਘੱਟ ਰੱਖਣਾ ਤਾਂ ਕਿ ਚੰਗੀ ਤਰ੍ਹਾਂ ਅੰਦਰ ਤੱਕ ਇਹ ਪੱਕ ਜਾਵੇ। ਹੁੰਦਾ ਤਾਂ ਪਤਲਾ, ਪਰ ਫਿਰ ਵੀ ਸੇਕ ਜਿਹੜਾ ਬਿਲਕੁਲ ਘੱਟ ਰੱਖਣਾ। ਸਾਈਡਾਂ ਤੇ ਆਪਾਂ ਮਾੜਾ ਮਾੜਾ ਘਿਓ ਲਾ ਦਿੰਨੇ ਆ। ਦੇਸੀ ਘਿਓ ਲਾਇਆ ਮੈਂ, ਤੁਸੀਂ ਤੇਲ ਲਾ ਲਓ, ਘਿਓ ਲਾ ਲਓ। ਸਾਈਡਾਂ ਸਾਰੀਆਂ ਤੇ ਆਪਾਂ ਮਾੜਾ ਮਾੜਾ ਲਾਤਾ, ਕਿਉਂਕਿ ਇਹ ਤਵਾ ਜਿਹੜਾ ਆ ਇਹ ਨਵਾਂ ਆ, ਸ਼ਾਇਦ ਥੋੜਾ ਬਹੁਤਾ ਇਹਦੇ ਨਾਲ ਚਿਪਕੇ। ਤੇ ਹੁਣ ਇਹਨੂੰ ਆਪਾਂ ਸਾਰੇ ਪਾਸਿਆਂ ਤੋਂ ਇਦਾਂ ਹਿਲਾ ਲੈਂਦੇ ਆ ਸਾਈਡਾਂ ਤੋਂ। ਤੇ ਫਿਰ ਇਹਦੇ ਉੱਤੇ ਜਿਹੜਾ ਆਪਾਂ ਪਨੀਰ ਦੀ ਸਟਫਿੰਗ ਰੱਖੀ ਬਣਾ ਕੇ ਨਾ, ਉਹ ਪਾ ਦੇਣੀ। ਤੇ ਅੱਧੇ ਪਾਸੇ ਆਪਾਂ ਇਹ ਜਿਹੜੀ ਸਟਫਿੰਗ ਪਾ ਕੇ ਤੇ ਉਹਨੂੰ ਆਪਾਂ ਫੋਲਡ ਕਰਕੇ ਫਿਰ ਇੱਕ ਦੋ ਵਾਰੀ ਪਲਟ ਕੇ ਤੇ ਉਹਨੂੰ ਸੇਕ ਲਵਾ ਲੈਣਾ। ਦੇਖੋ, ਬਿਲਕੁਲ ਸੌਖਾ ਤਰੀਕਾ ਆ, ਜਦੋਂ ਮਰਜ਼ੀ ਤੁਸੀਂ ਬਣਾ ਕੇ ਖਾ ਸਕਦੇ ਆ। ਜੇ ਚੌਲ ਤੁਸੀਂ ਪੀਹਣੇ ਆ ਤਾਂ ਉਹਨੂੰ ਤੁਸੀਂ ਘੰਟਾ ਕੁ ਪਹਿਲਾਂ ਭੇ ਕੇ ਰੱਖ ਦਿਓ। ਚੌਲਾਂ ਨੂੰ ਨਰਮ ਹੋ ਜਾਣ ਤਾਂ ਉਹਨਾਂ ਨੂੰ ਪੀਹ ਕੇ ਉਹਨਾਂ ਦਾ ਆਟਾ ਬਣਾ ਲਓ। ਆਟਾ ਤਾਂ ਨਹੀਂ ਬਣਨਾ ਉਹਨਾਂ ਦਾ, ਮਤਲਬ ਬੈਟਰ ਜਿਹੜਾ ਤਿਆਰ ਹੋ ਜਾਣਾ ਹੈ। ਬਸ ਇਸ ਤਰ੍ਹਾਂ ਪਲਟ ਕੇ ਆਪਾਂ ਇਹਨੂੰ ਥੋੜਾ ਸੇਕ ਹੋਰ ਲਵਾ ਲੈਣੇ। ਡੋਸੇ ਆਪਣੇ ਸਾਰੇ ਇੱਦਾਂ ਹੀ ਆਪਾਂ ਤਿਆਰ ਕਰ ਲੈਣੇ ਆ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਪੋਰਟ ਕਰ ਦਿਆ ਕਰੋ ਮੇਰੇ ਚੈਨਲ ਨੂੰ, ਤੁਹਾਡੀ ਸਪੋਰਟ ਦੀ ਮੈਨੂੰ ਲੋੜ ਆ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।